ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਜੋ ਲਾਈਟ ਦੇ ਮੁੱਦੇ ਤੇ ਗੱਲ ਕਰਦੇ ਹਾਂ ਕਿ ਵੀਰਾਂ ਦੇ ਪਿੰਡ ਦੇ ਵਿੱਚੋਂ ਕਾਫੀ ਫੋਨ ਆ ਰਹੇ ਨੇਗੇ ਤੇ ਲਾਈਟ ਆ ਜਿਹੜੀ ਬਹੁਤੇ ਘਰਾਂ ਦੇ ਵਿੱਚ ਹੈਗੀ ਆ ਤੇ ਕੁਝ ਘਰਾਂ ਦੇ ਵਿੱਚ ਲਾਈਟ ਆ ਜਿਹੜੀ ਬਹੁਤ ਡਿਮ ਆ ਗਈ, ਘੱਟ ਆ ਗਈ, ਮੱਧਮ ਆ। ਸੋ ਉਸ ਦਾ ਕਾਰਨ, ਜੋ ਡਿਮ ਹੋਣ ਦਾ ਕਾਰਨ ਫਾਲਟ ਹੈ ਤੇ ਨਿੱਤ ਦੀ ਗੱਲ ਹੋ ਗਈ ਫਾਲਟ ਪੈਣਾ। ਫਾਲਟ ਪੈਣ ਦਾ ਕਾਰਨ ਵੀ ਜੋ ਦਾਤੇਵਾਸ ਗ੍ਰਿਡ ਤੇ ਵੀ ਕਾਫੀ ਜ਼ਿਆਦਾ ਲੋਡ ਚੱਲਦਾ ਗਾ, ਲੋਡ ਦੇ ਕਾਰਨ ਇਹ ਫਾਲਟ ਪੈਂਦਾ ਗਾ, ਕਿਉਂਕਿ ਹੁਣ ਹੁੰਮਸ ਬਣੀ ਹੋਈ ਆ। ਸੋ ਮੀਂਹ ਪਿਆ ਹੋਇਆ ਗਾ, ਮੀਂਹ ਪੈਣ ਤੋਂ ਬਾਅਦ ਹੁੰਮਸ ਬਣੀ ਹੋਈ ਆ, ਤਾਂ ਕਰਕੇ ਘਰਾਂ ਦੇ ਵਿੱਚ ਜਿਹੜੀ ਲਾਈਟ ਦੀ ਕਾਫੀ ਜ਼ਿਆਦਾ ਜ਼ਰੂਰਤ ਹੈਗੀ। ਆਮ ਨੂੰ ਕੀ, ਖਾਸ ਨੂੰ ਕੀ, ਵੱਡੇ ਨੂੰ ਕੀ, ਛੋਟੇ ਨੂੰ ਕੀ, ਤੇ ਸਭ ਨੂੰ ਮਤਲਬ ਲਾਈਟ ਦੀ ਜ਼ਰੂਰਤ ਹੈਗੀ। ਤਾਂ ਕਰਕੇ ਕਾਫੀ ਲੋਡ ਜਿਹੜਾ ਚੱਲ ਰਿਹਾ ਹੈਗਾ ਤੇ ਲੋਡ ਦੇ ਕਾਰਨ ਜਿਹੜਾ ਗ੍ਰਿਡ ਨੂੰ ਦਿੱਕਤ ਆਉਂਦੀ ਹੈਗੀ ਤੇ ਤਾਂ ਕਰਕੇ ਜਿਹੜੇ ਫਾਲਟ ਪੈਂਦੇ ਨੇਗੇ। ਅਕਸਰ ਹਰ ਰੋਜ਼ ਦਾ ਜਿਹੜਾ ਕੰਮ ਹੋ ਗਿਆ ਫਾਲਟ ਪੈਣਾ, ਕਿਉਂਕਿ ਪਹਿਲਾਂ ਭਾਦੜਾ ਗ੍ਰਿਡ ਤੋਂ ਚੱਲਦੀ ਸੀ ਸਪਲਾਈ, ਸੋ ਉੱਧਰ ਵੀ ਦਿੱਕਤ ਪੈਂਦੀ ਸੀ। ਉਸ ਤੋਂ ਬਾਅਦ ਚੇਂਜ ਕਰਕੇ ਬਛੋਣਾ ਜਿਹੜਾ ਚੌਵੀ ਘੰਟੇ ਇਹ ਦਾਤੇਵਾਸ ਗ੍ਰਿਡ ਦੇ ਵਿੱਚ ਪਾਇਆ ਗਿਆ, ਪਰ ਉੱਧਰੋਂ ਵੀ ਕਈ ਦਿਨ ਜਿਹੜੀ ਸਪਲਾਈ ਦੇ ਵਿੱਚ ਕੋਈ ਦਿੱਕਤ ਨਹੀਂ ਆਈ, ਪਰ ਹੁਣ ਦੋ ਤਿੰਨ ਦਿਨਾਂ ਤੋਂ ਜਿਹੜੀ ਦਿੱਕਤ ਆ ਕਾਫੀ ਜ਼ਿਆਦਾ ਆਉਣੀ ਸ਼ੁਰੂ ਹੋ ਗਈ ਹੈ। ਸੋ ਇਸ ਦਾ ਜੋ ਬਿਜਲੀ ਵਿਭਾਗ ਆ ਉਹ ਕਿਵੇਂ ਸੋਲਿਊਸ਼ਨ ਲੱਭਦਾ, ਕੋਈ ਕਿਵੇਂ ਹੱਲ ਕਰਦਾ ਗਾ, ਸੋ ਇਹ ਸਾਡੇ ਅਧਿਕਾਰੀਆਂ ਤੇ ਡਿਪੈਂਡ ਹੈਗਾ। ਸੋ ਸਾਡੇ ਵੀਰ ਲੱਗੇ ਹੋਏ ਨੇਗੇ ਜੋ ਫਾਲਟ ਨੂੰ ਦੂਰ ਕਰਨ ਤੇ, ਸੋ ਉਹਨਾਂ ਦੀ ਵੀ ਕੋਸ਼ਿਸ਼ ਜਾਰੀ ਹੈਗੀ ਹਰ ਰੋਜ਼। ਉਹਨਾਂ ਨੂੰ ਵੀ ਭੱਜਣਾ ਪੈਂਦਾ ਗਾ ਸ਼ਾਮ ਦੇ ਸਮੇਂ। ਸੋ ਫਿਰ ਵੀ ਪਰ ਧੰਨਵਾਦ ਆ ਉਹਨਾਂ ਵੀਰਾਂ ਦਾ, ਸਾਡੇ ਸਤਿਕਾਰਯੋਗ ਵੀਰ ਗੁਰਪਿਆਰ ਸਿੰਘ ਜੀ ਕਾਲੀ, ਜੋ ਕਿ ਬਛੋਣਾ ਚੌਵੀ ਘੰਟੇ ਜਾਂ ਹੋਰ ਏ ਪੀ ਐਸ ਟੀ ਜੋ ਲਾਈਨਾਂ ਜਿਨ੍ਹਾਂ ਨੇ ਸਾਂਭੀਆਂ ਹੋਈਆਂ ਨੇਗੀਆਂ, ਸੋ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਹੋਈ ਸੀ ਤੇ ਬਾਕੀ ਕਹਿੰਦੇ ਵੀ ਜਿਹੜਾ ਮਤਲਬ ਆਪਣਾ ਫਾਲਟ ਪਿਆ ਗਾ, ਉਹ ਜਿਹੜਾ ਫੇਸ ਜੰਪਰ ਕਿਤੋਂ ਕੋਈ ਉੱਡ ਜਾਂਦਾ ਗਾ, ਤਾਂ ਕਰਕੇ ਦੋ ਫੇਸਾਂ ਦੇ ਵਿੱਚ ਇੱਕ ਫੇਸ ਦੇ ਵਿੱਚ ਮਤਲਬ ਲਾਈਟ ਜਿਹੜੀ ਘੱਟ, ਮੱਧਮ, ਡਿਮ ਆਉਂਦੀ ਹੈਗੀ। ਤੇ ਹਰ ਹਰ ਰੋਜ਼ ਦਾ ਜਿਹੜਾ ਇਹ ਕੰਮ ਹੋ ਗਿਆ। ਅਤੇ ਜਦੋਂ ਦੀ ਬਾਰਿਸ਼ ਹੋਈ ਹੈਗੀ ਚੌਵੀ ਅਕਤੂਬਰ ਤੋਂ, ਤਦ ਤੋਂ ਜਿਹੜਾ ਮੌਸਮ ਦੇ ਨਾਲ ਨਾਲ ਜਿਹੜਾ ਬਿਜਲੀ ਬਿਜਲੀ ਦਾ ਸਿਸਟਮ ਹੈਗਾ, ਬਿਜਲੀ ਕਈ ਖੇਤਰਾਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਆ। ਹਜੇ ਵੀ ਚੰਗੀ ਤਰ੍ਹਾਂ ਜਿਹੜੀ ਬਿਜਲੀ ਦੀ ਸਪਲਾਈ ਚਾਲੂ ਨਹੀਂ ਹੋਈ, ਕਿਉਂਕਿ ਬਹੁਤ ਇਫੈਕਟ ਪਾਇਆ, ਬਹੁਤ ਸਾਰੇ ਮੀਟਰ ਵੀ ਡੈੱਡ ਹੋਏ ਹੈਗੇ ਅਤੇ ਬੱਲਬਾਂ ਦੇ ਵਿੱਚ ਵੀ ਫਲਟ ਪਿਆ ਗੇ, ਸ ਘਰਾਂ ਦੀਆਂ ਸਪਲਾਈਆਂ ਦੇ ਵਿੱਚ ਫਲਟ ਪਿਆ ਗਾ। ਸਿੰਗਲ ਫੇਸ ਸਪਲਾਈ ਜਿਹੜੀ ਹੁੰਦੀ ਉਸ ਦੇ ਵਿੱਚ ਕਾਫੀ ਫਲਟ ਪਿਆ। ਸੋ ਇਸ ਦਾ ਕਾਰਨ ਇਹੀ ਹੈ ਕਿ ਜੋ ਇਹ ਕੁਦਰਤੀ ਇੱਕ ਆਫਤ ਸੀ, ਕੁਦਰਤੀ ਕਰੋਪੀ ਸੀ। ਸੋ ਹਜੇ ਵੀ ਜੋ ਬਹੁਤੀਆਂ ਥਾਵਾਂ 'ਤੇ ਬਚਾਅ ਗਾ, ਕਿਤੇ ਨਾ ਕਿਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਗਾ। ਸੋ ਪਰ ਫਿਰ ਵੀ ਸਾਡੇ ਜਿਹੜੇ ਬਿਜਲੀ ਬੋਰਡ ਦੇ ਅਧਿਕਾਰੀ ਆ, ਮੁਲਾਜ਼ਮ ਆ, ਸੋ ਇਹ ਬਿਜਲੀ ਦੀ ਸੇਵਾ, ਜੋ ਬਿਜਲੀ ਦੀ ਸਪਲਾਈ ਹੈਗੀ, ਉਹਨਾਂ ਨੂੰ ਕਈ ਥਾਵਾਂ 'ਤੇ ਜਿਹੜਾ ਚਾਲੂ ਰੱਖਦੇ ਆ, ਪ੍ਰਭਾਵਿਤ ਨਹੀਂ ਹੋਣ ਦਿੰਦੇ। ਸੋ ਜਿਹੜੀ ਅੱਜ ਵੀ ਜਿਹੜੀ ਜੋ ਫਲਟ ਪਿਆ ਹੋਇਆ ਗਾ, ਉਹ ਜਲਦੀ ਹੀ ਦੂਰ ਕੀਤਾ ਜਾਊਗਾ ਅਤੇ ਲਾਈਟ ਜਦੋਂ ਵੀ ਕੱਟ ਕੇ ਚਲਾਉਂਦੇ ਆ ਤਾਂ ਉਸ ਤੋਂ ਬਾਅਦ ਉਹ ਉਹ ਫਲਟ ਟਰਾਈ ਲੈਣਗੇ ਵੀ ਕਿਸ ਤਰ੍ਹਾਂ ਸਹੀ ਚੱਲ ਪਈ ਸਪਲਾਈ ਜਾਂ ਹਜੇ ਵੀ ਕੋਈ ਦਿੱਕਤ ਆ। ਅਤੇ ਵਾਟਰ ਬਾਕਸ ਦੇ ਵਿੱਚ ਵੀ, ਬਛੂਆਣੇ ਦੇ ਵਾਟਰ ਬਾਕਸ ਦੇ ਵਿੱਚ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਆ। ਸਾਡੇ ਗੁਰਪਿਆਰ ਵੀਰ ਮੁਲਾਜ਼ਮ ਵੱਲੋਂ ਵੀ ਜੋ ਆਡੀਓ ਗਰੁੱਪਾਂ ਦੇ ਵਿੱਚ ਸ਼ੇਅਰ ਕੀਤੀ ਜਾਂਦੀ ਹੈ, ਕਿਉਂਕਿ ਉੱਥੇ ਵੀ ਜੋ ਆਪਾਂ ਕਹਿ ਦਈਏ ਵੀ ਵੱਡੀਆਂ ਮੋਟਰਾਂ ਨੇ ਚਾਲੀ ਚਾਲੀ ਪਾਵਰ ਦੀਆਂ, ਉਹ ਵੀ ਨਹੀਂ ਚੱਲਦੀਆਂ, ਕਿਉਂਕਿ ਉਹਨਾਂ ਦੇ ਫੇਸਾਂ ਦੇ ਵਿੱਚ ਵੀ ਲਾਈਟ ਆ ਜਿਹੜੀ ਡਿਮ ਆਉਂਦੀ ਹੈਗੀ। ਸੋ ਪਾਣੀ ਦੀ ਦਿੱਕਤ ਵੀ ਹੈ ਅਤੇ ਲਾਈਟ ਦੀ ਵੀ ਦਿੱਕਤ ਆ। ਸੋ ਪਰ ਇਸ ਨੂੰ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੂਰ ਕਰਨ ਵਾਸਤੇ ਮੁਲਾਜ਼ਮਾਂ ਦੁਆਰਾ ਵੀ, ਕਿਉਂਕਿ ਕਿਸੇ ਨੂੰ ਕੋਈ ਨਹੀਂ ਚਾਹੁੰਦਾ ਹੁੰਦਾ ਕਿ ਰਾਤ ਨੂੰ ਸਾਨੂੰ ਇੱਧਰ ਉੱਧਰ ਭੱਜਣਾ ਪਵੇ, ਅਤੇ ਸਭ ਦਾ ਜੀਅ ਕਰਦਾ ਹੁੰਦਾ ਵੀ ਸ਼ਾਮ ਨੂੰ ਟਾਈਮ ਨਾਲ ਆਪਣੇ ਘਰ ਹੋਵੇ। ਅਤੇ ਮੁਲਾਜ਼ਮਾਂ ਨੂੰ ਵੀ ਦਿੱਕਤ ਆਉਂਦੀ ਆ ਅਤੇ ਲੋਕ ਵੀ ਇਸ ਚੀਜ਼ ਦਾ ਸਾਹਮਣਾ ਕਰਦੇ ਨੇ। ਜਿਹੜੀ ਪ੍ਰੋਬਲਮ ਆਪਾਂ ਨੂੰ ਆ ਰਹੀ ਆ ਲਾਈਟ ਦੇ ਸੰਬੰਧ ਦੇ ਵਿੱਚ, ਕਾਫੀ ਦਿਨਾਂ ਤੋਂ ਇਹ ਲੈ ਦਿੱਕਤ ਆਉਣੀ ਸ਼ੁਰੂ ਹੋਈ ਹੈਗੀ। ਸੋ ਪਰਮਾਤਮਾ ਭਲੀ ਕਰੇ ਕਿ ਸਭ ਉਸੇ ਤਰ੍ਹਾਂ ਹਰ ਇੱਕ ਦੇ ਘਰ ਦੇ ਵਿੱਚ ਜੋ ਸੁੱਖ ਸ਼ਾਂਤ ਹੋ ਜੇ, ਨਗਰ ਖੇੜੇ ਦੇ ਵਿੱਚ ਸੁੱਖ ਸ਼ਾਂਤ ਹੋ ਜੇ। ਸੋ ਹਾਲਾਤ ਸੀ ਜਿਹੜੇ ਉਹ ਬਹੁਤ ਵਿਗੜੇ ਸੀਗੇ ਪਿਛਲੇ ਦਿਨੀਂ। ਅਤੇ ਹੁਣ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜਿਹੜੇ ਲੋਕਾਂ ਦੇ ਪ੍ਰਭਾਵਿਤ ਕੰਮ ਹੋਏ ਨੇ, ਬਹੁਤ ਸਾਰੇ ਲੋਕ ਬੇਘਰ ਹੋ ਗਏ ਅਤੇ ਇਹ ਬਹੁਤ ਵੱਡੀ ਇੱਕ ਆਫਤ ਸੀਗੀ ਅਤੇ ਬਹੁਤ ਸਾਰੀਆਂ ਦਿੱਕਤਾਂ ਲੋਕਾਂ ਨੂੰ ਆਉਣੀਆਂ ਸ਼ੁਰੂ ਹੋ ਗਈਆਂ। ਕਾਫੀ ਜਾਨੀ ਮਾਲੀ ਨੁਕਸਾਨ, ਘਰਾਂ ਦੇ ਘਰ ਢਹਿ ਢੇਰੀ ਹੋਏ ਨੇਗੇ। ਸੋ ਕੁਦਰਤੀ ਆਫਤ ਸੀਗੀ ਇਹ ਇੱਕ ਬਹੁਤ ਵੱਡੀ। ਸੋ ਭਰਾਵੋ, ਸੋ ਸਬਰ ਰੱਖਣ ਦੀ ਆਪਾਂ ਨੂੰ ਲੋੜ ਹੈਗੀ, ਸੰਤੋਖ ਰੱਖਣ ਦੀ, ਕਿਉਂਕਿ ਉਹ ਵੀ ਆਪਣੇ ਸਾਰੇ ਹੀ ਭਰਾ ਨੇ ਜੋ ਰਾਤ ਨੂੰ ਵੀ ਜਿਨ੍ਹਾਂ ਨੂੰ ਚੈਨ ਨਾਲ ਨਹੀਂ ਬੈਠਣਾ ਮਿਲਦਾ, ਕਿਉਂਕਿ ਇਸ ਰਾ ਬਹੁਤ ਸਾਰੇ ਵੀਰ ਥੱਕੇ ਅੱਕੇ ਆਉਂਦੇ ਆ, ਕੰਮ ਕਰਕੇ ਆਉਂਦੇ ਆ ਅਤੇ ਰਾਤ ਨੂੰ ਲਾਈਟ ਦੀ ਦਿੱਕਤ ਆਉਂਦੀ ਹੈਗੀ, ਜਿਸ ਕਰਕੇ ਜਿਹੜਾ ਹਰ ਇੱਕ ਬੰਦਾ ਪਰੇਸ਼ਾਨ ਹੁੰਦਾ, ਹਰ ਇੱਕ ਕੋਈ ਵੀ ਚਾਹੇ ਵੱਡਾ ਛੋਟਾ ਕਿਸੇ ਵੀ ਕਾਸਟ ਨਾਲ ਸੰਬੰਧ ਰੱਖਦਾ, ਹਰ ਇੱਕ ਬੰਦਾ ਮਤਲਬ ਪਰੇਸ਼ਾਨ ਹੁੰਦਾ ਗਾ। ਸੋ ਪਰ ਫਿਰ ਵੀ ਆਪਾਂ ਨੂੰ ਚਲੋ ਸਬਰ ਸੰਤੋਖ ਦੀ ਜ਼ਰੂਰਤ ਹੈਗੀ, ਕਿਉਂਕਿ ਜੋ ਵੀਰ ਲੱਗੇ ਹੋਏ ਨੇਗੇ, ਜਦੋਂ ਵੀ ਫਾਲਟ ਦੂਰ ਹੁੰਦਾ ਗਾ ਤਾਂ ਸਪਲਾਈ ਹੈ ਜਿਹੜੀ ਬਿਲਕੁਲ ਉਸੇ ਤਰ੍ਹਾਂ ਹੀ ਚੱਲੂਗੀ। ਫਾਲਟ ਜ਼ਰੂਰ ਵੀਰ ਦੂਰ ਕਰਨਗੇ। ਸੋ ਧੰਨਵਾਦ ਆ ਸਾਰੇ ਹੀ ਭਰਾਵਾਂ ਦਾ ਜੋ ਵੀਡੀਓ ਦੇਖਦੇ ਨੇ, ਅਤੇ ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਲਾਈਕ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਵੱਧ ਤੋਂ ਵੱਧ ਕਰ ਲਓ ਅਤੇ ਜਿੰਨੀ ਆਪਣੇ ਤੱਕ ਜਾਣਕਾਰੀ ਪਹੁੰਚਦੀ ਹੈਗੀ ਆਪਾਂ ਤੁਹਾਨੂੰ ਸ਼ੇਅਰ ਕਰ ਦਿੰਦੇ ਹੈਗੇ। ਅਤੇ ਕਈ ਵਾਰ ਇੱਧਰ ਉੱਧਰ ਹੋ ਜਾਂਦੀ ਹੈਗੀ, ਥੋੜ੍ਹਾ ਬਹੁਤਾ ਪੰਜ ਦਸ ਵੀਹ ਮਿੰਟ ਵਾਧਾ ਘਾਟਾ ਹੋ ਜਾਂਦਾ ਗਾ, ਪਰ ਜਿੰਨੀ ਕੁ ਇਨਫੋਰਮੇਸ਼ਨ ਆਪਣੇ ਤੱਕ ਪਹੁੰਚਦੀ ਆਪਾਂ ਤੁਹਾਨੂੰ ਜਿਹੜੀ ਸਾਂਝੀ ਕਰ ਦਿੰਦੇ ਹਾਂ। ਸੋ ਵੀਰਾਂ ਦੇ ਬਹੁਤ ਸਾਰੇ ਫੋਨ ਆਉਂਦੇ ਨੇ ਪਿੰਡ ਦੇ ਵਿੱਚੋਂ ਵੀ, ਕਿਉਂਕਿ ਕੋਈ ਵੀ ਬੰਦਾ ਕਿਸੇ ਕੰਮ ਨਾਲ ਸੰਬੰਧਿਤ ਹੁੰਦਾ ਗਾ ਤਾਂ ਉਸੇ ਨੂੰ ਹੀ ਪੁੱਛਿਆ ਜਾਂਦਾ ਹੁੰਦਾ ਗਾ। ਸੋ ਆਪਾਂ ਸਾਰੇ ਵੀਰਾਂ ਦਾ ਆਪਾਂ ਸਤਿਕਾਰ ਕਰਦੇ ਆਂਗੇ। ਸੋ ਧੰਨਵਾਦ ਆ ਭਰਾਵੋ ਸਭ ਦਾ। ਸੋ ਸਪਲਾਈ ਆ ਜਿਹੜੀ ਉਸੇ ਤਰ੍ਹਾਂ ਬਹਾਲ ਹੋਊਗੀ, ਚਾਲੂ ਹੋਊਗੀ। ਸੋ ਚਿੰਤਾ ਵਾਲੀ ਕੋਈ ਗੱਲ ਨਹੀਂ ਹੈਗੀ। ਤਾਂ ਸਭ ਦਾ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।